ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ, ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਇੱਥੇ ਬਤੀਤ ਕਰੋਗੇ, ਇਹ ਤੁਹਾਡਾ ਅਜਾਈਂ ਨਹੀਂ ਜਾਣਾ। ਇੱਥੋਂ ਤੁਸੀਂ ਕੁਛ, ਅਸੀਂ ਸਾਰਿਆਂ ਨੇ, ਤੁਸੀਂ ਇਕੱਲਿਆਂ ਨੇ ਨਹੀਂ, ਤੁਸੀਂ ਅਸੀਂ ਸਾਰਿਆਂ ਨੇ ਕੁਛ ਸਿੱਖ ਕੇ ਜਾਣਾ ਹੈ।
ਨਾ ਮਨ ਆਈਆਂ, ਜੋ ਮਾਲਕ ਦੁਨੀਆ ਦਾ ਸੁਰਤ ਉਸੇ ਦੇ ਰੰਗ ਵਿੱਚ ਖੇਲੇ। ਨੀਟੇ ਹੁੰਦੀਆਂ ਨੇ ਖਾਸ ਰੂਹਾਂ ਜਿਨ੍ਹਾਂ ਦੀ ਯਾਦ 'ਚ ਲੱਗਦੇ ਮੇਲੇ। ਨੀਟੇ ਹੁੰਦੀਆਂ ਨੇ ਖਾਸ ਰੂਹਾਂ ਜਿਨ੍ਹਾਂ ਦੀ ਯਾਦ 'ਚ ਲੱਗਦੇ ਮੇਲੇ।
The Punjabi community has done so much to make our valley, our state, and our nation better.
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੰਡੋ US ਹੈਰੀਟੇਜ਼ ਫਰਿਜ਼ਨੋ ਦੇ ਵੱਲੋਂ ਗਦਰੀ ਬਾਬਿਆਂ ਅਤੇ ਆਜ਼ਾਦੀ ਦੇ ਲਹਿਰ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਮੇਲਾ ਆਯੋਜਿਤ ਕੀਤਾ, ਜਿਸ ਦੇ ਵਿੱਚ ਬਹੁਤ ਸਾਰੇ ਬੁਲਾਰੇ ਸੱਦੇ ਗਏ ਅਤੇ ਕਈ ਮੁੱਖ ਮਹਿਮਾਨ ਵੀ ਪਹੁੰਚੇ ਅਤੇ ਇਸ ਮੌਕੇ ਸ਼ਰਧਾਂਜਲੀ ਮੇਲੇ ਦੇ ਵਿੱਚ ਮਹਾਨ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਪੰਜਾਬੀ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਵਸਦੇ ਹੋਣ, ਪਰ ਉਹ ਆਪਣੇ ਮੂਲ ਪੰਜਾਬ ਦੇ ਨਾਲ ਹਮੇਸ਼ਾ ਡੂੰਘੇ ਤੌਰ ਤੇ ਜੁੜੇ ਰਹਿੰਦੇ ਨੇ। ਇਸੇ ਸਮਰਪਣ ਦੀ ਕੜੀ ਦੇ ਤਹਿਤ ਕੈਲੀਫੋਰਨੀਆ ਤੋਂ ਸ਼ੁਰੂ ਹੋਈ ਗਦਰ ਲਹਿਰ ਨੂੰ ਸਮਰਪਿਤ ਕਰਦੇ ਹੋਏ ਇੰਡੋ US ਹੈਰੀਟੇਜ਼ ਫਰਿਜ਼ਨੋ ਦੇ ਵੱਲੋਂ ਗਦਰੀ ਬਾਬਿਆਂ ਅਤੇ ਆਜ਼ਾਦੀ ਦੀ ਲਹਿਰ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਮੇਲਾ ਆਯੋਜਿਤ ਕੀਤਾ ਗਿਆ। ਸੰਸਥਾ ਦੇ ਕਨਵੀਨਰ ਅਤੇ ਪ੍ਰੋਗਰਾਮ ਆਰਗੇਨਾਈਜ਼ਰ ਸਾਧੂ ਸਿੰਘ ਸੰਘਾ ਨੇ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਗਦਰ ਲਹਿਰ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਸਮਾਗਮ ਦੀ ਸ਼ੁਰੂਆਤ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਨੇ ਸਭ ਨੂੰ ਸਟੇਜ ਤੋਂ ਜੀ ਆਇਆਂ ਕਹਿ ਕੇ ਕੀਤੀ।
ਤੁਸੀਂ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਭਾਵੇਂ ਥੋੜ੍ਹੇ ਸਮੇਂ ਲਈ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਪਰ ਜਿੰਨਾ ਵੀ ਸਮਾਂ ਤੁਸੀਂ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਇੱਥੇ ਬਤੀਤ ਕਰੋਗੇ, ਇਹ ਤੁਹਾਡਾ ਅਜਾਈਂ ਨਹੀਂ ਜਾਣਾ। ਇੱਥੋਂ ਤੁਸੀਂ ਕੁਛ, ਅਸੀਂ ਸਾਰਿਆਂ ਨੇ, ਤੁਸੀਂ ਇਕੱਲਿਆਂ ਨੇ ਨਹੀਂ, ਤੁਸੀਂ ਅਸੀਂ ਸਾਰਿਆਂ ਨੇ ਕੁਛ ਸਿੱਖ ਕੇ ਜਾਣਾ ਹੈ। ਜਿਵੇਂ ਹੁਣ ਇਹ ਤੋਂ ਪਹਿਲਾਂ ਬੁਲਾਰੇ ਸੁਖਬੀਰ ਸਿੰਘ ਹੋਣੀ ਬੋਲ ਕੇ ਗਏ ਆ, ਸੋ ਉਸੇ ਤਰ੍ਹਾਂ ਸਾਨੂੰ ਨਾ ਇਹ ਆਪਣੀ ਯਾਦ ਜਿਹੜੀ ਹੈ ਉਹ ਦੇ ਵਿੱਚ ਵਸਾ ਲੈਣਾ ਚਾਹੀਦਾ ਹੈ।
ਨਾ ਮਨ ਆਈਆਂ, ਜੋ ਮਾਲਕ ਦੁਨੀਆ ਦਾ ਸੁਰਤ ਉਸੇ ਦੇ ਰੰਗ ਵਿੱਚ ਖੇਲੇ। ਨੀਟੇ ਹੁੰਦੀਆਂ ਨੇ ਖਾਸ ਰੂਹਾਂ ਜਿਨ੍ਹਾਂ ਦੀ ਯਾਦ 'ਚ ਲੱਗਦੇ ਮੇਲੇ। ਨੀਟੇ ਹੁੰਦੀਆਂ ਨੇ ਖਾਸ ਰੂਹਾਂ ਜਿਨ੍ਹਾਂ ਦੀ ਯਾਦ 'ਚ ਲੱਗਦੇ ਮੇਲੇ।
ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ ਹੈ, ਜਿੰਨੇ ਵੀ ਤੁਸੀਂ ਗਦਰੀ ਬਾਬਿਆਂ ਦੀ ਯਾਦ ਨੂੰ ਸਮਰਪਿਤ ਮੇਲੇ ਦੇ ਵਿੱਚ ਚੱਲ ਕੇ ਪਹੁੰਚੇ ਹੋ। ਇਹ ਮੇਲਾ ਇੰਡੋ U S ਹੈਰੀਟੇਜ਼ ਫਰਿਜ਼ਨੋ ਹਰ ਸਾਲ ਤੁਹਾਡੇ ਵਾਸਤੇ ਲੈ ਕੇ ਆਉਂਦਾ।
ਸਮਾਗਮ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ doctor Sarabjit Singh, vice chancellor, Anandpur Sahib university ਨੇ ਹਾਜ਼ਰੀ ਭਰੀ, ਜਦਕਿ ਐਡਵੋਕੇਟ ਨਰਿੰਦਰਪਾਲ ਸਿੰਘ ਚਾਹਲ, ਪ੍ਰਿਤਪਾਲ ਕੌਰ ਉਦਾਸੀ, ਪਰਮਜੀਤ ਕੌਰ ਪਾਸ਼, ਕਾਂਗਰਸਮੈਨ ਜਿਮ ਕੋਸਟਾ ਅਤੇ ਸਿਆਸੀ ਆਗੂ ਮਲਕੀਤ ਸਿੰਘ ਦਾਖਾ ਸਮੇਤ ਕਈ ਹਸਤੀਆਂ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਪੱਤਰਕਾਰ ਕੁਲਵੰਤ ਸਿੰਘ ਉੱਬੀ ਢਾਲੀਆਂ, ਡਾਕਟਰ ਸਰਬਜਿੰਦਰ ਸਿੰਘ, ਐਡਵੋਕੇਟ ਨਰਿੰਦਰ ਸਿੰਘ ਚਾਹਲ ਅਤੇ ਪ੍ਰਿਤਪਾਲ ਕੌਰ ਉਦਾਸੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਡਾਕਟਰ ਮਨਰੀਤ ਕੌਰ ਗਰੇਵਾਲ, ਸੁਖਬੀਰ ਪੰਡਾਲ ਅਤੇ ਅਰਜਨ ਸਿੰਘ ਜੋਸ਼ਨ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਕੋਈ ਧਰਤੀ ਤੇ ਇਹੋ ਜਿਹਾ ਜੀਵ ਹੈ ਜਿਹਨੇ ਮਰਨਾ ਨਹੀਂ? ਕੋਈ ਇਹੋ ਜਿਹਾ ਬੰਦਾ ਹੈ ਜਿਹਨੂੰ ਮੌਤ ਨਹੀਂ ਆਉਣੀ? ਜੇ ਮਰਨਾ ਹੀ ਹੈ ਤਾਂ ਫਿਰ ਸੱਚ ਤੇ ਖੜ ਕੇ ਕਿਉਂ ਨਾ ਮਰੀਏ? ਉਹ ਕੁਝ ਕਰਕੇ ਕਿਉਂ ਨਾ ਮਰੀਏ ਕਿ ਮਰਨ ਲੱਗਿਆਂ ਸਾਡੀ ਜ਼ਮੀਰ ਕਹੇ, ਸਾਡੀ ਆਤਮਾ ਕਹੇ, ਮੈਂ ਆਪਦੇ ਜੀਵਨ ਨੂੰ ਸਫਲ ਕਰਕੇ ਚੱਲਿਆ, ਮੈਂ ਕਿਸੇ ਦੀ ਧੌਂਸ ਨਹੀਂ ਝੱਲੀ, ਮੈਂ ਕਿਸੇ ਤੋਂ ਡਰ ਕੇ ਆਪਣੇ ਵਿਚਾਰ ਨਹੀਂ ਬਦਲੇ। ਇਸ ਕਰਕੇ ਇੱਕ ਸਦੀ ਹੋ ਗਈ ਆ ਪੂਰੀ, ਇੱਕ ਸਦੀ ਤੋਂ ਉੱਪਰ ਹੋ ਗਿਆ। ਜੇ ਗਦਰੀ ਜੇ ਗਦਰੀਆਂ ਦੀ ਕੁਰਬਾਨੀ ਵਿਅਰਥ ਗਈ ਹੁੰਦੀ, ਅੱਜ ਆਪਾਂ ਇੱਥੇ ਨਾ ਜੁੜੇ ਹੁੰਦੇ।
ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਦੀ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
To celebrate Indo-U S heritage, I believe, is fitting and appropriate given these challenging times we are living in.
The Punjabi community, the Punjabi community has done so much to make our valley, our state, and our nation better. You and your families represent hard work, families, and the desire to make our country better. I thank you. I thank all of you. Some have heard me say this before. I think the secret sauce of America is immigrants. Immigrants past and immigrants present. I thank you for allowing me to join you this afternoon.
ਗਦਰੀ ਬਾਬੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੱਥੋਂ ਦੀਆਂ ਸੁੱਖ ਸਹੂਲਤਾਂ ਛੱਡ ਕੇ ਗਦਰ ਲਹਿਰ ਜਿਹੜੀ ਹੈ ਚਲਾਈ, ਸਾਰੇ ਭਾਰਤ ਵਰਸ਼ ਦੇ ਵਿੱਚ ਪੰਜਾਬੀਆਂ ਨੂੰ ਜਗਾਇਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ, ਉਹਨਾਂ ਦੇ ਨਕਸ਼ੇ ਕਦਮ ਤੇ ਅੱਜ ਚੱਲਣ ਦੀ ਲੋੜ ਹੈ। ਡਾਕਟਰ ਸਰਬਜਿੰਦਰ ਸਿੰਘ ਬੀਸੀ ਸਾਹਿਬ ਨੇ ਗਦਰੀ ਬਾਬਿਆਂ ਤੇ ਬੜਾ ਭਰਪੂਰ ਚਾਨਣਾ ਪਾਇਆ, ਜਿੱਥੇ ਉਹਨਾਂ ਨੇ ਗਦਰੀ ਬਾਬਿਆਂ ਦੇ ਜੀਵਨ ਤੇ ਗੱਲਾਂ ਕੀਤੀਆਂ ਨੇ, ਉੱਥੇ ਮੈਂ ਅਨੁਭਵ ਕਰਦਾ ਕਿ ਸਾਨੂੰ ਕੁਝ ਨਸੀਹਤ ਵੀ ਦਿੱਤੀ ਹੈ। ਜਿਵੇਂ ਅਕਸਰ ਆਮ ਤੌਰ ਤੇ ਕਿਹਾ ਜਾਂਦਾ ਹੈ, ਇੱਕ ਗੱਲ ਹੁੰਦੀ ਇੱਕੋ ਲਈ, ਇੱਕ ਗੱਲ ਹੁੰਦੀ ਹਜ਼ਾਰਾਂ ਵਾਸਤੇ, ਕੰਨ ਕੰਧਾਂ ਦੇ ਨੇ ਉੱਚੀ ਕੀ ਕਹਾਂ, ਸੈਨਤਾਂ ਤਾਂ ਹੁੰਦੀਆਂ ਨੇ ਜਾਣਕਾਰਾਂ ਵਾਸਤੇ।
ਇਸ ਮੌਕੇ ਰਾਜ ਬਰਾੜ ਨੇ ਦੇਸ਼ ਭਗਤੀ ਦੇ ਗੀਤ ਦੇ ਨਾਲ ਗਦਰੀ ਬਾਬਿਆਂ ਨੂੰ ਨਮਨ ਕੀਤਾ। ਉਪਰੰਤ ਸ਼ਮਾ ਰੌਸ਼ਨ ਕਰਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਤੋਂ ਬਾਅਦ ਗਾਇਕ ਕਮਲਜੀਤ ਸਿੰਘ ਬੈਣੀਪਾਲ ਨੇ ਕਵਿਸ਼ਰੀ ਰੂਪ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰਦਿਆਂ ਦਰਸ਼ਕਾਂ ਦੇ ਦਿਲ ਜਿੱਤ ਲਏ। ਗਦਰ ਲਹਿਰ ਦੀ ਰੌਸ਼ਨ ਇਤਿਹਾਸਕ ਪੜਾਅ ਨੂੰ ਸਲਾਮ ਕਰਦਿਆਂ ਗਾਇਕ ਗੋਗੀ ਸੰਧੂ, ਪੱਪੀ ਭਦੌੜ, ਰਾਜ ਬਰਾੜ, ਕਮਲਜੀਤ ਬੈਣੀਪਾਲ ਅਤੇ ਸ਼ਰਨਜੀਤ ਕੌਰ ਕੁੱਸਾ ਨੇ ਦੇਸ਼ ਭਗਤੀ ਅਤੇ ਜੁਝਾਰੂ ਗੀਤਾਂ ਦੇ ਨਾਲ ਸਮਾਗਮ ਨੂੰ ਚਰਮ ਸੀਮਾ ਤੇ ਪਹੁੰਚਾਇਆ।
ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਮੇਰੀ ਹੋਂਦ ਹੁਣ ਬਚੀ ਐ ਕਾਗਜ਼ਾਂ ਤੇ, ਕਾਗਜ਼ਾਂ ਤੇ। ਮੇਰੀ ਹੋਂਦ ਹੁਣ ਬਚੀ ਐ ਕਾਗਜ਼ਾਂ ਤੇ, ਨਾ ਮੈਂ ਜਿੱਤੀ ਨਾ ਡਰੀ ਆਂ ਹਾਰ ਕੋਲੋਂ। ਚਾਰੇ ਪਾਸੇ ਹੀ ਡੋਗਰੇ ਘੁੰਮਦੇ ਨੇ, ਨਾ ਹੀ ਆਸ ਆ ਕਿਸੇ ਸਰਕਾਰ ਕੋਲੋਂ।
ਮੇਰੀ ਹੱਦ ਸੀ ਕਾਬਲ ਕੰਧਾਰ ਤੀਕਰ, ਕੰਧਾਰ ਤੀਕਰ, ਕੰਧਾਰ ਤੀਕਰ। ਮੇਰੀ ਹੱਦ ਸੀ ਕਾਬਲ ਕੰਧਾਰ ਤੀਕਰ, ਹੁਣ ਮੈਂ ਖੁਦ ਨੂੰ ਪੈਰਾਂ ਚੋਂ ਟੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਇੱਕ ਦਿਨ ਭਗਤ ਸਰਾਭਾ ਬੋਲੇ, ਹੰਝੂ ਰਾਜਗੁਰੂ ਨੇ ਡੋਲੇ।
ਇੱਕ ਦਿਨ ਭਗਤ ਸਰਾਪਾ ਬੋਲੇ, ਹੰਝੂ ਰਾਜਗੁਰੂ ਨੇ ਡੋਲੇ। ਬੈਠੇ ਨੇਤਾ ਜੀ ਦੇ ਕੋਲੇ, ਬੈਠੇ ਨੇਤਾ ਜੀ ਦੇ ਕੋਲੇ, ਰੂਹ ਨੂੰ ਚੈਨ ਨਾ ਆਉਂਦੀ ਏ।
ਕਹਿਰਾ ਸੰਗ ਪੈਂਦੀ ਨਾ ਲੱਗਿਆ ਦੀ ਲੱਚ ਕਦੇ ਵੀ। ਸੂਰਿਆਂ ਦੀ ਸਾਂਝ ਕਦੇ ਵੀ ਕਹਿਰਾ ਸੰਗ ਪੈਂਦੀ ਨਾ ਲੱਗਿਆ ਦੀ ਲੱਚ ਕਦੇ ਵੀ। ਲੱਗਿਆ ਦੀ ਲੱਚ ਕਦੇ ਵੀ ਮਰਦਾਂ ਵਿੱਚ ਰਹਿੰਦੀ ਨਾ। ਪਿੰਜਰੇ ਦੋ ਸ਼ੇਰ ਇਕੱਠੇ, ਪਿੰਜਰੇ ਵਿੱਚ ਸ਼ੇਰ ਇਕੱਠੇ, ਰਲ ਕੇ ਨਾ ਵੈਣ ਕਰੇ।
ਵੇ ਲੱਖ ਵਾਰ ਮੈਂ ਕਰਦਾ ਹਾਂ ਪ੍ਰਣਾਮ ਸ਼ਹੀਦਾਂ ਨੂੰ, ਇਹ ਰੱਬੀ ਹੁਕਮ ਲੈ ਕੇ, ਇਹ ਰੱਬੀ ਹੁਕਮ ਲੈ ਕੇ ਇਸ ਸੰਸਾਰ ਤੇ ਆਉਂਦੇ ਨੇ। ਕਦੇ ਚੁੱਕਦੇ ਨੇ ਤਲਵਾਰਾਂ, ਕਦੇ ਸੀਸ ਕਟਾਉਂਦੇ ਨੇ। ਆਓ ਰੱਬੀ ਹੁਕਮ ਲੈ ਕੇ ਇਸ ਸੰਸਾਰ ਤੇ ਆਉਂਦੇ ਨੇ, ਕਦੇ ਚੁੱਕਦੇ ਨੇ ਤਲਵਾਰਾਂ, ਕਦੇ ਸੀਸ ਕਟਾਉਂਦੇ ਨੇ।
ਇੱਥੇ ਆ ਕੇ ਮੈਨੂੰ ਬਾਹਲਾ ਆਪਦੇ ਪਰਿਵਾਰ ਦਾ ਨਹੀਂ ਮੈਂ ਪਿਆਰ ਆਇਆ, ਜਿੰਨਾ ਕਿ ਮੈਨੂੰ ਐਂ ਲੱਗਿਆ ਕਰੇ ਵੀ ਮੇਰੇ ਤੋਂ ਉੱਥੇ ਪ੍ਰੋਗਰਾਮ ਰਹਿ ਜਾਂਦੇ ਆ, ਮੈਂ ਤਾਂ ਪ੍ਰੋਗਰਾਮ ਵੇਖਣੇ ਹੁੰਦੇ ਆ, ਇੱਥੇ ਸੁਣਨਾ ਹੁੰਦਾ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਕੋਈ ਜਾਗਦੀਆਂ ਜ਼ਮੀਰਾਂ ਵਾਲੇ ਮੇਰੇ ਭਰਾ ਇੱਥੇ ਵੀ ਹੈਗੇ ਆ, ਜੋ ਉਹਨਾਂ ਗਦਰੀ ਬਾਬਿਆਂ ਨੂੰ ਜਿਨ੍ਹਾਂ ਨੇ ਸਾਨੂੰ ਆਪਣੀਆਂ ਕੁਰਬਾਨੀਆਂ ਕਰਕੇ ਤੇ ਉਹ ਸਾਡੀ ਭੈਣ ਗਦਰੀ ਗੁਲਾਬ ਕੌਰ ਵਰਗੇ, ਜਿਨ੍ਹਾਂ ਨੂੰ ਅਸੀਂ ਉੱਥੇ ਸਾਹ ਸਾਹ ਦੇ ਨਾਲ ਯਾਦ ਕਰਦੇ ਆ।
ਗਦਰੀ ਬਾਬਿਆਂ ਦੀ ਯਾਦ ਦੇ ਵਿੱਚ ਲੱਗੀਆਂ ਇਤਿਹਾਸਕ ਤਸਵੀਰਾਂ ਦੀ ਪ੍ਰਦਰਸ਼ਨੀ ਨੇ ਵੀ ਲੋਕਾਂ ਦਾ ਧਿਆਨ ਖੂਬ ਆਪਣੇ ਵੱਲ ਖਿੱਚਿਆ ਅਤੇ ਇਹਨਾਂ ਮਹਾਨ ਸ਼ਹੀਦਾਂ ਦੇ ਬਲੀਦਾਨ ਬਾਰੇ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ। ਸਮਾਗਮ ਦੌਰਾਨ ਸਾਰਿਆਂ ਦੇ ਲਈ ਖਾਣ ਪੀਣ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ ਅਤੇ ਸਭ ਨੇ ਇਸ ਦਾ ਆਨੰਦ ਵੀ ਮਾਣਿਆ। ਇਸ ਮੌਕੇ ਡਾਕਟਰ ਮਲਕੀਤ ਸਿੰਘ ਕਿੰਗਰਾ, ਸਮਨੀਤ ਕੌਰ ਕਿੰਗਰਾ, ਡਾਕਟਰ ਗੁਰਨੀਤ ਸਿੰਘ ਬਰਾੜ ਅਤੇ ਸੁਖਵੀਰ ਸਿੰਘ ਪੰਡਾਲ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਕਹਿੰਦੇ ਜਦੋਂ ਅਖੌਤੀ ਆਜ਼ਾਦੀ ਆਈ ਨਾ, ਤੇ ਸਾਨੂੰ ਸਾਲਿਆਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਦੇਤਾ। ਤੇ ਬਾਬਾ ਗੁਰਮੁਖ ਸਿੰਘ ਲਲਤੋਂ, ਉਹ ਕਹਿੰਦਾ ਮੈਨੂੰ ਵੀ ਉੱਥੇ ਸੀ ਲੁਧਿਆਣੇ, ਬਾਬਾ ਗੁਰਮੁਖ ਸਿੰਘ ਲਲਤੋਂ ਨੂੰ ਫੜ ਕੇ ਤੇ ਨਹਿਰੂ ਪ੍ਰਧਾਨ ਮੰਤਰੀ ਲੁਧਿਆਣੇ ਆਇਆ ਸੀਗਾ।
ਤੇ ਕਹਿੰਦੇ ਉਹ ਨਹਿਰੂ ਜਾਣਦਾ ਸੀ, ਉਹ ਕਹਿੰਦਾ ਵੀ ਮੈਂ ਮਿਲ ਕੇ ਆਉਣਾ ਬਾਬਾ ਜੀ ਨੂੰ। ਜਦੋਂ ਅੰਦਰ ਗਏ ਤੇ ਬਾਬਾ ਜੀ ਨੇ ਉਹਦੇ ਵੱਲ, ਜਿੱਥੇ ਬਾਬਾ ਜੀ ਅਰੈਸਟ ਸੀਗੇ, ਤੇ ਕਹਿੰਦੇ ਉਹਨਾਂ ਨੇ ਪਿੱਠ ਕਰ ਲਈ। ਨਹਿਰੂ ਕਹਿੰਦਾ, ਬਾਬਾ ਜੀ, ਮੈਂ ਤਾਂ ਤੁਹਾਡੇ ਦਰਸ਼ਨ ਕਰਨ ਆਇਆ, ਤੁਹਾਡੇ ਕਰਕੇ ਮੈਂ ਪ੍ਰਧਾਨ ਮੰਤਰੀ ਬਣਿਆ, ਤੁਹਾਡੀਆਂ ਕੁਰਬਾਨੀਆਂ ਕਰਕੇ। ਮੈਂ ਬਾਬਾ ਨਰਿੰਦਰ ਸਿੰਘ ਯੋਧੇ ਦੇ ਬੋਲ ਸੁਣਾਉਣਾ ਤੁਹਾਨੂੰ, ਹੁਣ ਉਹ ਦੁਨੀਆ 'ਚ ਨਹੀਂ ਰਹੇ ਉਹ। ਤੇ ਉਹਨਾਂ ਨੇ ਕਹਿੰਦੇ ਕਹਿੰਦੇ ਮੇਰੀ ਗੱਲ ਸੁਣ। ਕਹਿੰਦੇ ਜਦੋਂ ਨਹਿਰੂ ਕੋਲੇ ਹੋਏ, ਉਹਨੇ ਮੂੰਹ ਤੇ ਥੁੱਕਤਾ, ਕਹਿੰਦਾ ਆਹ ਆਜ਼ਾਦੀ ਸੀ ਜਿਸ ਤੇ ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨ, ਇੱਥੇ ਕਿਸਾਨਾਂ ਦਾ ਹਾਲ ਸੀ। ਇੱਕ ਗੱਲ ਉਹਨਾਂ ਨੇ ਮੈਨੂੰ ਯਾਦ ਅੱਜ ਵੀ ਸੁਣਾਈ, ਬਾਬਾ ਰੂੜ ਸਿੰਘ ਚੂੜ ਚੱਕ।
ਉਸ ਨੇ ਗੁਰਦੁਆਰੇ ਵਿੱਚ ਬੋਲਦੇ ਹੋਏ ਕਿਹਾ ਕਿ ਜੇਕਰ ਕੋਈ ਆਦਮੀ ਦੇਸ਼ ਨੂੰ ਆਜ਼ਾਦ ਕਰਾਉਣ ਤੋਂ ਪਿੱਛੇ ਹਟਣਾ ਚਾਹੁੰਦਾ ਤਾਂ ਵੰਗਾਂ ਪਹਿਨ ਲਵੇ। ਪੰਜਾਬ ਵਿੱਚ ਗਦਰੀ ਬਾਬਿਆਂ ਦੇ ਫੜੇ ਜਾਣ ਤੋਂ ਬਾਅਦ ਬੀਬੀ ਗੁਲਾਬ ਕੌਰ ਨੇ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ, ਫਿਰੋਜ਼ਪੁਰ ਅਤੇ ਲਾਹੌਰ ਵਿੱਚ ਗੁਪਤ ਰਹਿ ਕੇ ਗਦਰੀਆਂ ਯੋਧੇ ਗਦਰੀ ਯੋਧਿਆਂ ਨਾਲ ਤਾਲਮੇਲ ਕਰਦੇ ਰਹੇ। ਬੀਬੀ ਜੀ ਨੇ ਗਦਰੀ ਬਾਬਿਆਂ ਦੀਆਂ ਚਿੱਠੀਆਂ ਅਤੇ ਹਥਿਆਰਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਣ ਦਾ ਵੀ ਕੰਮ ਸੰਭਾਲਿਆ। ਉੱਨੀ ਫਰਵਰੀ ਉੱਨੀ ਸੌ ਪੰਦਰਾਂ ਨੂੰ ਕੀਤਾ ਜਾਣ ਵਾਲਾ ਗਦਰ ਆਰੰਭਣ ਤੋਂ ਪਹਿਲਾਂ ਹੀ ਅਸਫਲ ਹੋ ਗਿਆ। ਕਿਸੇ ਮੁਖਬਰ ਦੀ ਸੂਚਨਾ ਤੇ ਭਾਈ ਅਮਰ ਸਿੰਘ ਅਤੇ ਬੀਬੀ ਗੁਲਾਬ ਕੌਰ ਨੂੰ ਹਰਿਆਣਾ ਹੁਸ਼ਿਆਰਪੁਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਅੱਜ ਆਪਾਂ ਇਕੱਠੇ ਹੋਏ ਹਾਂ ਗਦਰੀ ਬਾਬਿਆਂ ਨੂੰ ਯਾਦ ਕਰਨ ਵਾਸਤੇ। ਉਹਨਾਂ ਦੀ ਭਾਰਤ ਦੀ ਆਜ਼ਾਦੀ ਦੀ ਮੁਹਿੰਮ ਦੇ ਵਿੱਚ ਉਹਨਾਂ ਦੀ ਕੀ ਦੇਣ ਸੀ, ਕੀ ਯੋਗਦਾਨ ਸੀ। ਕੋਇਨਸੀਡੈਂਟਲੀ ਅੱਜ ਮੈਂ ਸਵੇਰੇ ਉੱਠ ਕੇ ਜਦੋਂ ਆਪਣਾ ਫੋਨ ਚੈੱਕ ਕਰ ਰਿਹਾ ਸੀ, ਤਾਂ ਹਿਸਟਰੀ ਦੇ ਵਿੱਚੋਂ ਅੱਜ ਦੇ ਦਿਨ ਬਾਰੇ ਉਦਾਹਰਨਾਂ, ਅਪਡੇਟਸ ਆ ਜਾਂਦੀਆਂ ਨੇ, ਤੇ ਮੈਨੂੰ ਪਤਾ ਲੱਗਿਆ ਕਿ ਅੱਜ ਉੱਨੀ ਅਕਤੂਬਰ ਦਾ ਦਿਨ ਅਮਰੀਕਾ ਦੇ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ, ਉਸੇ ਹੀ ਕਾਰਨ ਕਰਕੇ ਜਿਸ ਕਾਰਨ ਕਰਕੇ ਆਪਾਂ ਅੱਜ ਆਜ਼ਾਦੀ ਦੀ ਲੜਾਈ ਦੀ ਗੱਲ ਕਰ ਰਹੇ ਹਾਂ।
ਇੰਡੋ ਯੂ ਐਸ ਹੈਰੀਟੇਜ ਵੱਲੋਂ ਫਰਿਜ਼ਨੋ ਦੇ ਵਿੱਚ ਸਾਲਾਨਾ ਗਦਰੀ ਬਾਬਿਆਂ ਦਾ ਮੇਲਾ ਕਰਵਾਇਆ ਗਿਆ, ਜਿੱਥੇ ਨਰਿੰਦਰ ਸਿੰਘ ਚਾਹਲ ਹੋਰਾਂ ਨੇ ਪਹੁੰਚ ਕੇ ਦਮਦਾਰ ਸਪੀਚ ਕੀਤੀ, ਨਾਲ ਦੀ ਨਾਲ ਡਾਕਟਰ ਸਰਬਜਿੰਦਰ ਸਿੰਘ ਤੇ ਨਾਲ ਦੀ ਨਾਲ ਸੰਤ ਰਾਮ ਉਦਾਸੀ ਦੀ ਬੇਟੀ ਪ੍ਰਿਤਪਾਲ ਕੌਰ ਉਦਾਸੀ ਇਸ ਮੇਲੇ ਦੀ ਸ਼ਾਨ ਬਣੇ। ਤੇ ਸਭ ਤੋਂ ਵੱਧ ਖੁਸ਼ੀ ਦੀ ਗੱਲ ਹੋਈ ਵੀ ਭੈਣ ਜੀ ਪਰਮਜੀਤ ਕੌਰ, ਅਵਤਾਰ ਪਾਸ਼ ਦੇ ਸਿਸਟਰ, ਉਹ ਵੀ ਅੱਜ ਦੇ ਮੇਲੇ ਦੇ ਵਿੱਚ ਪਹੁੰਚੇ ਤੇ ਹੋਰ ਲੋਕਲ ਬੁਲਾਰਿਆਂ ਨੇ ਤੇ ਲੋਕਲ ਗਾਇਕਾਂ ਨੇ ਐਸਾ ਰੰਗ ਬੰਨਿਆ ਕਿ ਹਰ ਕੋਈ ਆਸ਼ੀਸ਼ ਕਰ ਉੱਠਿਆ। ਤੇ ਅੱਜ ਦਾ ਇਹ ਮੇਲਾ ਗਦਰੀ ਬਾਬਿਆਂ ਦੀ ਯਾਦ ਨੂੰ ਤਾਜ਼ਾ ਕਰਾਉਂਦਾ ਹੋਇਆ ਪੂਰੀ ਜਿਵੇਂ ਕਹ ਵੀ ਸ਼ਰਧਾ ਦੇ ਨਾਲ ਸੰਪੰਨ ਹੋਇਆ, ਤੇ ਜਿਹੜਾ ਕਿ ਮੈਂ ਸਮਝਦਾ ਵੀ ਆਉਣ ਵਾਲੇ ਪੂਰੇ ਸਾਲ ਦੇ ਵਾਸਤੇ ਯਾਦ ਰੱਖਿਆ ਜਾਊਗਾ। ਨਾਲ ਦੀ ਨਾਲ ਚਾਰ ਪੁਆਇੰਟ ਓ ਬਾਰੇ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ, ਜਿਹੜੀ ਸਭ ਤੋਂ ਵਧੀਆ ਗੱਲ ਆ, ਕਿਉਂਕਿ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਵਾਸਤੇ ਇਦਾਂ ਦੇ ਜਿਹੜੇ ਪ੍ਰੋਗਰਾਮ ਆ ਉਹ ਹੋਣੇ ਚਾਹੀਦੇ ਹੈਗੇ ਆ। ਸੋ ਅਸੀਂ ਆਸ ਕਰਦੇ ਹਾਂ ਵੀ ਇਹ ਸੰਸਥਾ ਅੱਗੇ ਤੋਂ ਵੀ ਇਦਾਂ ਦੇ ਪ੍ਰੋਗਰਾਮ ਕਰਦੀ ਰਹੂ।
ਅੰਤ ਦੇ ਵਿੱਚ ਮੇਲਾ ਆਪਣੀਆਂ ਅਮਿੱਟ ਪੈੜਾਂ ਛੱਡਦਾ ਹੋਇਆ ਸਮਾਪਤ ਹੋਇਆ। ਇਸ ਮੌਕੇ ਸੰਸਥਾ ਦੇ ਵੱਲੋਂ ਸੋਵੀਨੀਅਰ ਜਾਰੀ ਕੀਤਾ ਗਿਆ ਅਤੇ ਐਡਵੋਕੇਟ ਨਰਿੰਦਰ ਸਿੰਘ ਚਾਹਲ ਦੀ ਪੁਸਤਕ ਅਦਾਲਤਾਂ ਅੰਦਰਲਾ ਸੱਚ ਵੀ ਲਾਂਚ ਕੀਤੀ ਗਈ। ਸਮਾਗਮ ਗਦਰੀ ਬਾਬਿਆਂ ਦੀ ਸ਼ਹਾਦਤ ਨੂੰ ਨਮਨ ਕਰਦਾ ਹੋਇਆ ਪੰਜਾਬ ਦੀ ਚੜ੍ਹਦੀ ਕਲਾ ਅਤੇ ਵਿਸ਼ਵ ਪੱਧਰੀ punjabi ਏਕਤਾ ਦਾ ਪ੍ਰਤੀਕ ਬਣ ਕੇ ਨਿਬੜਿਆ।
ਇੰਡੋ U S heritage association ਵੱਲੋਂ ਅੱਜ ਫਰੀਨੋ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਗਦਰੀ ਬਾਬੇ ਨੂੰ ਸਮਰਪਿਤ ਯਾਦਗਾਰੀ ਮੇਲਾ ਕਰਵਾਇਆ ਗਿਆ, ਜਿੱਥੇ ਬਾਕਮਾਲ ਸ਼ਖਸੀਅਤਾਂ ਨੇ ਆ ਕੇ ਸ਼ਿਰਕਤ ਕੀਤੀ ਅਤੇ ਆਪਣੇ ਇਤਿਹਾਸ ਦੇ ਝਰੋਖੇ ਦੇ ਵਿੱਚੋਂ ਗੱਲਾਂ ਬਾਤਾਂ ਕੀਤੀਆਂ ਤੇ ਬੱਚਿਆਂ ਨੂੰ, ਸਾਡੇ ਹਾਜ਼ਰੀਨ ਭਾਰਤੀ ਪੰਜਾਬੀ ਭਾਈਚਾਰੇ ਨੂੰ ਦੱਸਿਆ ਕਿ ਕਿੰਨੀਆਂ ਲਾਸਾਨੀ ਕੁਰਬਾਨੀਆਂ ਦੇ ਨਾਲ ਦੇਸ਼ ਨੂੰ ਆਜ਼ਾਦ ਕਰਵਾਇਆ ਤੇ ਇਸ ਨੂੰ ਆਪਾਂ ਆਜ਼ਾਦੀ ਨੂੰ ਕਿਵੇਂ ਬਰਕਰਾਰ ਰੱਖਣਾ, ਤੇ ਇਹ ਮੇਲਾ ਯਾਦਗਾਰੀ ਹੁਣ ਬਣਿਆ। ਫਰੀਜ਼ਨੋ ਤੋਂ ਮੈਂ ਕੁਲਵੰਤ ਧਾਲੀਆਂ, ਆਪਣੇ ਸਾਥੀ ਨੀਟਾ ਮਾਛੀ ਕੇ ਕੈਮਰਾ ਅਵਤਾਰ ਗਰੇਵਾਲ ਨਾਲ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।